ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਝਟਪਟ ਬਣਨ ਵਾਲੀ ਇਹ ਚਟਨੀ। ਗਰਮੀਆਂ ਦੇ ਮੌਸਮ ਵਿੱਚ ਇਸ ਤਰੀਕੇ ਦੀ ਬਣੀ ਹੋਈ ਚਟਨੀ ਸਭ ਨੂੰ ਬਹੁਤ ਪਸੰਦ ਆਉਂਦੀ ਆ ਤੇ ਸਾਡੇ ਪੇਟ ਦੇ ਕਈ ਛੋਟੇ-ਮੋਟੇ ਰੋਗ ਜੋ ਆ ਇਸ ਤਰੀਕੇ ਦੀ ਚਟਨੀ ਨਾਲ ਦੂਰ ਹੋ ਜਾਂਦੇ ਨੇ। ਗਰਮੀਆਂ ਦੇ ਮੌਸਮ ਵਿੱਚ ਸਾਨੂੰ ਇਸ ਤਰੀਕੇ ਦੀ ਬਣੀ ਹੋਈ ਚਟਨੀ ਜ਼ਰੂਰ ਖਾਣੀ ਚਾਹੀਦੀ ਆ। ਚਟਨੀ ਬਣਾਉਣ ਵਾਸਤੇ ਮੈਂ ਸਭ ਤੋਂ ਪਹਿਲਾਂ ਇੱਥੇ 1 ਤੋਂ 1.5 ਚਮਚ ਜਿੰਨਾ ਅਨਾਰਦਾਨਾ ਲੈ ਲਾਂਗੀ। ਨਾਲ ਹੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਵੀ ਪਾ ਦਾਂਗੇ। ਜੇਕਰ ਨਮਕ ਘੱਟ ਹੋਏਗਾ ਤੇ ਆਪਾਂ ਲਾਸਟ ਵਿੱਚ ਚਟਨੀ ਵਿੱਚ ਫਿਰ ਤੋਂ ਪਾ ਲਾਂਗੇ। ਆਪਾਂ ਜਦੋਂ ਵੀ ਅਨਾਰਦਾਨੇ ਨੂੰ ਕੁੱਟਣਾ ਹੋਵੇ ਤੇ ਉਹਨੂੰ ਤੁਸੀਂ ਨਮਕ ਪਾ ਕੇ ਫੇਰ ਹੀ ਕੁੱਟੋ। ਜੇਕਰ ਤੁਸੀਂ ਇਕੱਲੇ ਅਨਾਰਦਾਨੇ ਨੂੰ ਕੁੱਟਦੇ ਜੇ ਤੇ ਇਹ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਟੁਕੜੇ ਰਹਿ ਜਾਂਦੇ ਨੇ, ਜਿਹੜੇ ਫਿਰ ਖਾਂਦੇ ਸਮੇਂ ਦੰਦਾਂ ਦੇ ਹੇਠਾਂ ਆਉਂਦੇ ਨੇ। ਜੇਕਰ ਆਪਾਂ ਨਮਕ ਪਾ ਕੇ ਫਿਰ ਅਨਾਰਦਾਨੇ ਨੂੰ ਕੁੱਟਦੇ ਹਾਂ ਤੇ ਅਨਾਰਦਾਨਾ ਇੱਕਦਮ ਬਰੀਕ ਹੋ ਜਾਂਦਾ ਹੈ ਤੇ ਸਾਡੇ ਦੰਦਾਂ ਦੇ ਹੇਠਾਂ ਵੀ ਬਿਲਕੁਲ ਨਹੀਂ ਆਉਂਦਾ। ਅਨਾਰਦਾਨੇ ਨੂੰ ਕੁੱਟ ਕੇ ਮੈਂ ਇੱਕਦਮ ਬਰੀਕ ਕਰ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹਾ ਜਿਹਾ ਪੁਦੀਨਾ ਪਾ ਦੇਵਾਂਗੇ। ਜੇਕਰ ਤੁਸੀਂ ਪੁਦੀਨਾ ਨਹੀਂ ਪਾਉਣਾ ਚਾਹੁੰਦੇ, ਤੁਸੀਂ ਹੁਣ ਤੋਂ ਹੀ ਇਹਦੇ ਵਿੱਚ ਪਿਆਜ਼ ਪਾ ਕੇ ਰਗੜ ਸਕਦੇ ਜੇ, ਪਰ ਪੁਦੀਨੇ ਦੇ ਨਾਲ ਵੀ ਚਟਨੀ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ ਤੇ ਪੁਦੀਨਾ ਵੀ ਸਾਡੇ ਪੇਟ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਅਨਾਰਦਾਨੇ ਤੇ ਪੁਦੀਨੇ ਦੀ ਚਟਨੀ ਦੇ ਨਾਲ ਸਾਡਾ ਹਾਜ਼ਮਾ ਇੱਕਦਮ ਸਹੀ ਰਹਿੰਦਾ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਇਸ ਤਰੀਕੇ ਦੀ ਚਟਨੀ ਸਾਨੂੰ ਜ਼ਰੂਰ ਖਾਣੀ ਚਾਹੀਦੀ ਹੈ। ਥੋੜ੍ਹਾ ਜਿਹਾ ਆਪਾਂ ਪੁਦੀਨੇ ਨੂੰ ਵੀ ਕੁੱਟ ਲਿਆ ਹੋਇਆ ਹੈ, ਜ਼ਿਆਦਾ ਆਪਾਂ ਇਹਨੂੰ ਨਹੀਂ ਕੁੱਟਾਂਗੇ ਕਿਉਂਕਿ ਹਜੇ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ। ਜੇਕਰ ਆਪਾਂ ਹੁਣ ਤੋਂ ਹੀ ਇਹਨੂੰ ਜ਼ਿਆਦਾ ਬਰੀਕ ਕਰ ਲਿਆ ਤੇ ਪੁਦੀਨੇ ਦਾ ਆਪਾਂ ਨੂੰ ਬਿਲਕੁਲ ਵੀ ਟੇਸਟ ਨਹੀਂ ਮਿਲੇਗਾ ਚਟਨੀ ਦੇ ਵਿੱਚੋਂ। ਹੁਣ ਇਹਦੇ ਵਿੱਚ ਆਪਾਂ ਕੁਝ ਹਰੀਆਂ ਮਿਰਚਾਂ ਪਾ ਦਾਂਗੇ। ਤੁਸੀਂ ਜੇਕਰ ਹਰੀ ਮਿਰਚ ਨਹੀਂ ਪਾਉਣੀ, ਲਾਲ ਪਾ ਸਕਦੇ ਜੇ, ਪਰ ਹਰੀ ਮਿਰਚ ਚਟਨੀ ਦੇ ਵਿੱਚ ਜ਼ਿਆਦਾ ਸਵਾਦ ਲੱਗਦੀ ਆ। ਮੈਂ ਇੱਥੇ ਬਿਲਕੁਲ ਛੋਟੇ-ਛੋਟੇ ਸਾਈਜ਼ ਦੀਆਂ ਹਰੀਆਂ ਮਿਰਚਾਂ ਲਈਆਂ ਨੇ। ਟੋਟਲ ਇਹ 10 ਤੋਂ 12 ਮੈਂ ਮਿਰਚਾਂ ਲੈ ਲਈਆਂ ਸੀ। ਜ਼ਿਆਦਾ ਤਿੱਖੀਆਂ ਮਿਰਚਾਂ ਨਹੀਂ ਸੀ ਇਹ। ਜੇਕਰ ਤੁਸੀਂ ਤਿੱਖੀ ਮਿਰਚ ਲੈਂਦੇ ਪਏ ਜੇ ਤੇ 1 ਤੋਂ 2 ਮਿਰਚਾਂ ਕਾਫੀ ਹੋਣਗੀਆਂ। ਬਾਕੀ ਤੁਸੀਂ ਇਹਦੇ ਵਿੱਚ ਨਮਕ ਤੇ ਮਿਰਚ ਆਪਣੇ ਸਵਾਦ ਅਨੁਸਾਰ ਲੈ ਸਕਦੇ ਜੇ। ਹੋਰ ਆਪਾਂ ਇਸ ਚਟਨੀ ਦੇ ਵਿੱਚ ਕੋਈ ਵੀ ਵਾਧੂ ਮਸਾਲੇ ਨਹੀਂ ਪਾਵਾਂਗੇ ਕਿਉਂਕਿ ਚਟਨੀ ਆਪਾਂ ਇਸ ਤਰੀਕੇ ਦੀ ਬਣਾਉਣੀ ਆ ਕਿ ਸਾਨੂੰ ਇਹਦਾ ਫਾਇਦਾ ਮਿਲ ਸਕੇ। ਜੇਕਰ ਆਪਾਂ ਇਹਦੇ ਵਿੱਚ ਵਾਧੂ ਮਸਾਲੇ ਪਾਵਾਂਗੇ ਤੇ ਚਟਨੀ ਸਾਡੇ ਲਈ ਫਾਇਦੇਮੰਦ ਘੱਟ ਹੋਵੇਗੀ ਤੇ ਨੁਕਸਾਨਦੇਹ ਜ਼ਿਆਦਾ ਹੋਵੇਗੀ। ਆਪਾਂ ਚਟਨੀ ਦੇ ਵਿੱਚ ਇਹ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਰਗੜ ਲਿਆ ਹੋਇਆ ਹੈ। ਮਿਰਚਾਂ ਕੁੱਟਣ ਤੋਂ ਬਾਅਦ ਇਹਦੇ ਵਿੱਚ ਮੈਂ ਪਿਆਜ਼ ਪਾ ਦਾਂਗੀ। ਇੱਥੇ ਮੈਂ 2 ਤੋਂ 3 ਪਿਆਜ਼ ਲਏ ਨੇ, ਥੋੜ੍ਹੇ ਲੰਬੇ ਕੱਟ ਕੇ ਲੈ ਲਏ ਨੇ ਤਾਂ ਜੋ ਇਹ ਜਲਦੀ ਕੁੱਟੇ ਜਾਣ। ਤੁਸੀਂ ਇਹਦੇ ਵਿੱਚ ਪਿਆਜ਼ ਘੱਟ ਵੱਧ ਕਰਕੇ ਲੈ ਸਕਦੇ ਜੇ, ਪਰ ਜਿਸ ਹਿਸਾਬ ਨਾਲ ਆਪਾਂ 1.5 ਚਮਚ ਅਨਾਰਦਾਨਾ ਲਿਆ ਏ, ਉਸ ਹਿਸਾਬ ਨਾਲ ਇਹਦੇ ਵਿੱਚ 3 ਪਿਆਜ਼ ਕਾਫੀ ਹੋਣਗੇ ਤੇ ਸਾਰੀਆਂ ਹੀ ਪਾਈਆਂ ਹੋਈਆਂ ਚੀਜ਼ਾਂ ਦਾ ਆਪਾਂ ਨੂੰ ਬਹੁਤ ਵਧੀਆ ਟੇਸਟ ਮਿਲੇਗਾ। ਮੈਂ ਇਹਦੇ ਵਿੱਚ ਨਮਕ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਹੋਰ ਨਮਕ ਪਾ ਦਿੱਤਾ ਏ, ਪਰ ਮੈਂ ਇੱਥੇ ਕਾਲਾ ਨਮਕ ਬਿਲਕੁਲ ਨਹੀਂ ਪਾਇਆ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਕਾਲਾ ਨਮਕ ਵੀ ਪਾ ਸਕਦੇ ਜੇ, ਉਹਦੇ ਨਾਲ ਵੀ ਚਟਨੀ ਕਾਫੀ ਜ਼ਿਆਦਾ ਸਵਾਦ ਲੱਗਦੀ ਆ। ਪਿਆਜ਼ ਵੀ ਆਪਾਂ ਇਸੇ ਹੀ ਤਰ੍ਹਾਂ ਕੁੱਟ ਕੇ ਤੇ ਇੱਕਦਮ ਬਰੀਕ ਕਰ ਲਾਂਗੇ।
ਹਲਕੇ ਹਲਕੇ ਪਿਆਜ਼ ਆਪਾਂ ਕੁੱਟ ਲਏ ਹੋਏ ਨੇ। ਜੇਕਰ ਤੁਸੀਂ ਚਟਨੀ ਨੂੰ ਇਸ ਸਟੇਜ ਉੱਪਰ ਵੀ ਸਲਾਦ ਦੇ ਤੌਰ ਤੇ ਖਾਣਾ ਚਾਹੁੰਦੇ ਜੇ, ਤੁਸੀਂ ਖਾ ਸਕਦੇ ਜੇ, ਕਿਉਂਕਿ ਇਹ ਪੁਦੀਨੇ ਵਾਲੇ ਜੋ ਪਿਆਜ਼ ਹੁੰਦੇ ਨੇ ਇਹ ਵੀ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਪਰ ਆਪਾਂ ਚਟਨੀ ਬਣਾਉਂਦੇ ਪਏ ਆ, ਇਸ ਕਰਕੇ ਆਪਾਂ ਇਹਨੂੰ ਹੋਰ ਕੁੱਟ ਕੇ ਤੇ ਇੱਕਦਮ ਬਰੀਕ ਕਰਾਂਗੇ। ਤੁਸੀਂ ਜੇਕਰ ਮੇਰੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਵੀਡੀਓ ਦੀ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਪਾਵੇਗੀ। ਚਟਨੀ ਆਪਾਂ ਇੱਕਦਮ ਕੁੱਟ ਕੇ ਤਿਆਰ ਕਰ ਲਈ ਆ। ਥੋੜਾ ਥੋੜਾ ਦਰਦਰਾਪਨ ਹੋਣਾ ਵੀ ਬਹੁਤ ਜ਼ਰੂਰੀ ਹੈ ਚਟਨੀ ਦੇ ਵਿੱਚ, ਫੇਰ ਹੀ ਆਪਾਂ ਨੂੰ ਚਟਨੀ ਵਿੱਚ ਪਾਈ ਹੋਈ ਹਰ ਇੱਕ ਚੀਜ਼ ਦਾ ਵਧੀਆ ਸਵਾਦ ਮਿਲੇਗਾ। ਤੁਸੀਂ ਇਸ ਤਰੀਕੇ ਨਾਲ ਇਹ ਸਿੰਪਲ ਜਿਹੀ ਚਟਨੀ ਬਣਾ ਕੇ ਜ਼ਰੂਰ ਦੇਖਿਓ। ਚਟਨੀ ਨੂੰ ਬਣਾਉਣ ਵਾਸਤੇ ਟਾਈਮ ਵੀ ਸਿਰਫ 3-4 ਮਿੰਟ ਦਾ ਹੀ ਲੱਗਦਾ ਹੈ ਤੇ ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਜੇਕਰ ਆਪਾਂ ਫਰਿੱਜ ਵਿੱਚ ਇਸ ਚਟਨੀ ਨੂੰ ਸਟੋਰ ਕਰਦੇ ਹਾਂ ਤੇ 2-3 ਦਿਨ ਆਰਾਮ ਨਾਲ ਇਹ ਚਟਨੀ ਖਾਧੀ ਜਾ ਸਕਦੀ ਆ। ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।